ਦਰਿਆਵਾਂ 'ਚ ਪੈ ਰਿਹਾ ਲੁਧਿਆਣੇ ਵਾਲੇ ਪਾਸਿਓਂ। ਅਸੀਂ ਉੱਧਰ ਵੀ ਗਏ ਸੀ, ਅਨੰਦਪੁਰ ਸਾਹਿਬ, ਰੋਪੜ, ਨੰਗਲ, ਉੱਥੋਂ ਵੀ ਐਂ ਹੀ ਹੋ ਰਿਹਾ, ਹਿਮਾਚਲ ਦੀਆਂ ਫੈਕਟਰੀਆਂ 'ਚ ਵੀ। ਤਾਂ ਜਿਹੜੇ ਪਾਣੀ ਨੂੰ ਪੀ ਕੇ ਸਿਹਤ ਬਣਦੀ ਸੀ ਡੰਡ ਮਾਰ ਕੇ, ਅੱਜ ਉਹੀ ਪਾਣੀ ਪੀ ਕੇ ਕੈਂਸਰ ਹੋ ਰਿਹਾ ਹੈ। ਕਿਤੇ ਵੀ ਦੁਨੀਆ 'ਚ, ਮੈਂ ਦੁਨੀਆ ਘੁੰਮੀ ਹੈ, ਦੁਨੀਆ ਦੇ ਕਿਸੇ ਹਿੱਸੇ 'ਚ ਕੈਂਸਰ ਟ੍ਰੇਨ ਨਹੀਂ ਚੱਲਦੀ ਜਿਹੜੀ ਬਠਿੰਡੇ ਤੋਂ ਬੀਕਾਨੇਰ ਚੱਲਦੀ ਹੈ। ਇਹ ਕਿਵੇਂ ਹੋ ਗਿਆ? ਕਿਹੜੇ ਦਿਨਾਂ 'ਚ ਹੋ ਗਿਆ? ਆ ਜਿਹੜੀ ਅਸੀਂ ਬੁੱਢੇ ਨਾਲੇ ਦੀ ਗੱਲ ਕਰਦੇ ਆ, ਤੇ ਬੁੱਢਾ ਨਾਲਾ 85 ਦੇ ਵਿੱਚ ਬੰਦੇ ਉੱਥੇ ਇਸ਼ਨਾਨ ਕਰਦੇ ਹੁੰਦੇ ਸੀ, ਤੇ ਅੱਜ ਉੱਥੇ ਜੇ ਤੁਸੀਂ ਵੇਖ ਲਓ, ਕੋਲੇ ਖੜ ਨਹੀਂ ਸਕਦੇ, ਭਾਫਾਂ ਛੱਡਦਾ ਪਾਣੀ, ਕੈਮੀਕਲ ਪਾਇਆ ਜਾ ਰਿਹਾ, ਕਾਲਾ ਸ਼ਾਹ ਰੰਗ ਆ ਉਹਦਾ। ਔਰ ਉਹ ਪੂਰਾ ਪਾਣੀ ਦੰਦਨਾਂ ਦੀ ਮੌਤ ਲੁਧਿਆਣੇ ਚੋਂ ਨਿਕਲਦੀ ਤੇ ਵਲੀਪੁਰ ਆ ਕੇ ਸਤਲੁਜ ਚ ਪੈਂਦੀ ਹੈ। ਪਾਣੀ ਪਤਾ ਕਿੰਨਾ ਉਹ? 50 ਕਰੋੜ ਲੀਟਰ। ਆ ਤੁਹਾਡੀ ਨਾਲ ਆ ਜਿਹੜੀ ਫੈਕਟਰੀ ਹੈ, ਪਤਾ ਕਿੰਨਾ ਪਾਉਂਦੀ ਹੋਊਗੀ ਥੱਲੇ? ਆ ਜੀਰਾ ਫੈਕਟਰੀ ਬੰਦ ਕਰਾਈ ਸੀ ਅਸੀਂ, 25 ਪਿੰਡਾਂ 'ਚ ਕਾਲਾ ਪਾਣੀ ਨਿਕਲ ਆਇਆ ਸੀ ਜਾਂ ਲਾਹਣ ਵਰਗਾ ਪਾਣੀ ਨਿਕਲ ਆਇਆ ਸੀ। ਆ ਤੁਹਾਡੇ ਵੀ ਵੇਖ ਲਓ ਜੇ ਕੁਝ ਦਿਨਾਂ ਤਾਈਂ। ਸਾਰੇ ਪੰਜਾਬ ਦਾ ਪਾਣੀ ਚੈੱਕ ਕੀਤਾ ਹੈ, ਰਾਜ ਸਭਾ 'ਚ ਰਿਪੋਰਟ ਪੇਸ਼ ਹੋਈ ਹੈ, ਨਾ ਪੀਣ ਯੋਗ ਹੈ ਨਾ ਨਹਾਉਣ ਯੋਗ ਹੈ, ਸਭ ਖਰਾਬ ਹੋ ਗਿਆ। ਆ ਨਸ਼ੇ ਵਾਲਾ ਤੁਸੀਂ ਵੇਖ ਰਹੇ ਹੋਵੋਗੇ, ਨਿੱਤ ਨਸ਼ੇ ਦੀ ਗੱਲ ਹੋ ਰਹੀ ਹੈ ਜੀ, ਨਸ਼ਾ ਬੰਦ ਕਰਾਉਣ ਲੱਗੇ ਆ, ਬੁਲਡੋਜ਼ਰ ਲੈ ਆਏ, ਫਲਾਨਾ ਕਰ ਲਿਆ। ਮੈਨੂੰ ਇੱਕ ਦੱਸਿਓ ਜੇ ਆ ਜਿਹੜੇ ਛੋਟੇ ਛੋਟੇ ਨਸ਼ੇ ਵੇਚਣ ਵਾਲੇ ਆ, ਇਹਨਾਂ ਨੂੰ ਫੜ ਕੇ ਨਸ਼ਾ ਬੰਦ ਹੋ ਜਾਊਗਾ? ਅਸੀਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਕਿਹਾ ਸੀ ਕਿ ਜਿਸ ਇਲਾਕੇ 'ਚ ਵਿਕੇ ਉਹਦਾ ਥਾਣੇਦਾਰ ਜ਼ਿੰਮੇਦਾਰ ਹੋਵੇ, ਐਸਐਚਓ ਜ਼ਿੰਮੇਦਾਰ ਹੋਵੇ, ਐਸਐਸਪੀ ਉਸ ਡਿਸਟ੍ਰਿਕਟ ਦਾ ਜ਼ਿੰਮੇਦਾਰ ਹੋਵੇ। ਦੋ ਵਾਰਨਿੰਗ ਦਿੱਤੀਆਂ ਜਾਣ, ਉਸ ਤੋਂ ਬਾਅਦ ਉਹਨੂੰ ਡਿਸਮਿਸ ਕਰੋ, ਸਸਪੈਂਡ ਕਰੋ। ਇੱਕ ਮਹੀਨੇ 'ਚ ਸਹੀ ਨਾ ਹੋ ਜਾਏ ਤਾਂ ਕਹਿ ਦਿਓ ਜੀ। ਪਰ ਇਹ ਕਰਨਾ ਨਹੀਂ ਇਹਨਾਂ ਨੇ। ਕਿਉਂ ਨਹੀਂ ਕਰਨਾ? ਕਿਉਂਕਿ ਇਹ ਕਮਾਊ ਪੁੱਤ ਨੇ, ਇਹ ਪੈਸਾ ਕਮਾ ਕੇ ਤਾਂ ਤੱਕ ਦਿੰਦੇ ਨੇ। ਇਸੇ ਨਸ਼ੇ ਦੇ ਲਈ ਇੰਟੈਲੀਜੈਂਟ ਦੇ ਚੀਫ ਸੀਗੇ ਸ਼ਸ਼ੀਕਾਂਤ, ਇੱਕ ਸੀਗੇ ਚਟੋਪਾਧਿਆਏ, ਇੱਕ ਸੀਗੇ ਡੀਜੀਪੀ ਜਿਹੜੇ ਹਰਪ੍ਰੀਤ ਸਿੱਧੂ। ਇਹਨਾਂ ਦੀਆਂ ਤਿੰਨ ਰਿਪੋਰਟਾਂ ਨੇ, ਉਹ ਪੜ੍ਹ ਲੈਣ, ਜਿਹਦੇ ਚ ਉਹਨਾਂ ਨੇ ਕਿਹਾ ਥੱਲਿਓਂ ਲੈ ਕੇ, ਚਾਹੇ ਵੇਚਣ ਵਾਲੇ ਹੋਣ, ਚਾਹੇ ਪੁਲਿਸ ਵਾਲੇ, ਚਾਹੇ ਲੀਡਰ, ਇਹ ਇੱਕ ਨੈਕਸਸ ਬਣਿਆ ਹੋਇਆ ਹੈ, ਜਿਨ੍ਹਾਂ ਦੇ ਮਿਲੀ ਭੁਗਤ ਨਾਲ ਵਿਕਦਾ ਹੈ।
ਕਰੋੜਾਂ ਦੀ ਇੰਡਸਟਰੀ ਹੈ। ਵਰਨਾ ਇਹਨਾਂ ਦੇ ਆ ਜਿਹੜੇ ਰਾਜਨੀਤਿਕ ਨੇ, ਆਫੀਸਰ ਨੇ, ਇਹਨਾਂ ਦੀਆਂ ਤਨਖਾਹਾਂ ਕਿੰਨੀਆਂ ਕਿੰਨੀਆਂ ਨੇ? 1.5 ਲੱਖ, 2 ਲੱਖ। ਤੇ ਆ ਕੋਠੀਆਂ ਕਿਵੇਂ ਪੈ ਜਾਂਦੀਆਂ ਇਹਨਾਂ ਦੀਆਂ? ਇਹ ਗੱਡੀਆਂ ਕਿੱਥੋਂ ਆ ਜਾਂਦੀਆਂ ਨੇ? ਬਿਜ਼ਨਸ ਕਿੱਥੋਂ ਆ ਜਾਂਦਾ? ਥੋੜਾ ਜਿਹਾ ਅਸੀਂ ਵੀ ਸੁਧਰੀਏ। ਜੇ ਆਪਾਂ ਨਹੀਂ ਨਾ ਸੁਧਰਾਂਗੇ, ਕੱਖ ਨਹੀਂ ਹੋਣਾ। ਜਦੋਂ ਸਾਡੇ ਸਾਹਮਣੇ ਐਮਐਲਏ 7 ਕਰੋੜ, 15 ਕਰੋੜ ਲਾ ਕੇ ਜਿੱਤਦਾ, ਤਾਂ ਤੁਹਾਨੂੰ ਕੀ ਲੱਗਦਾ ਉਹ ਤੁਹਾਡੀ ਸੇਵਾ ਕਰੂਗਾ? ਲੁੱਟੂਗਾ ਤੁਹਾਨੂੰ। ਜਿੰਨਾ ਲਾਇਆ ਉਹਦਾ ਤਿੰਨ ਗੁਣਾ ਪਹਿਲਾਂ ਕਮਾਊ, ਫਿਰ ਉੱਤੇ ਕਮਾਊ। ਸੋ ਪਹਿਲਾਂ ਆਪਾਂ ਸੋਚੀਏ, ਜਦੋਂ ਅਸੀਂ ਆਪਦੀਆਂ ਵੋਟਾਂ ਵੇਚਦੇ ਹਾਂ, ਕੀ ਕਰਨਗੇ ਇਹ? ਸੋ ਜ਼ਿੰਮੇਦਾਰ ਕਿਤੇ ਨਾ ਕਿਤੇ ਅਸੀਂ ਵੀ ਹਾਂ। ਤੇ ਖਾਣ ਲਈ ਤਾਂ ਅਸੀਂ ਸ਼ੁਰੂ ਚ ਕਹਿ ਦਿੰਦੇ ਹਾਂ ਉਹਨਾਂ ਨੂੰ। ਕਿਸੇ ਨੇ ਗੱਲ ਕੀਤੀ ਹੈ ਕਿ ਤੂੰ ਨਸ਼ੇ ਬਾਰੇ ਕੀ ਕਰੇਗਾ? ਦੱਸ ਭਾਈ, ਪਾਲਿਸੀ ਕੀ ਹੈ? ਪਾਣੀਆਂ ਬਾਰੇ ਪਾਲਿਸੀ ਕੀ ਹੈ? ਜਾਂ ਤੁਹਾਡੇ ਜਿਹੜੇ ਹਸਪੀਟਲ ਨੇ ਮੈਡੀਕਲ ਬਾਰੇ, ਜਾਂ ਸਕੂਲ ਨੇ, ਸਕੂਲਾਂ ਬਾਰੇ ਕੀ ਹੈ?